ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਉਹ ਸਾਰੇ ਠੀਕ ਹੋ ਬਾਈ? ਅੱਜ ਆਪਣੇ ਕੋਲੇ ਬਾਈ ਕੁਲਵਿੰਦਰ ਤੇ ਬਾਈ ਨਵਜੋਤ ਦੋਨੇ ਵੀਰੇ ਆਏ ਆ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਵਜੋਤ ਤਾਂ ਪਹਿਲੀ ਵਾਰੀ ਆਇਆ, ਜਿਹਦਾ ਆਪਾਂ ਇੱਕ ਪਿੱਛੇ ਜੇ ਮੰਨ ਕੇ ਚਲੋ ਵੀ ਇੱਕ ਵੀਡੀਓ ਲਾਈ ਸੀ, ਬੱਕਰਾ ਸੀ ਜੌਣਾ, ਜਿਹੜਾ ਕਿ ਬੱਕਰੀ ਸੀਗੀ ਆਪਣੇ ਕੋਲੋਂ ਕ੍ਰਾਸ ਹੋ ਕੇ ਗਈ ਸੀਗੀ, ਵੀ ਡਾਇਰੈਕਟ ਬੱਚਾ ਨਹੀਂ ਸੀ, ਕ੍ਰਾਸ ਹੋ ਕੇ ਗਈ ਸੀਗੀ। ਇੱਕ ਪੱਠ ਤੇ ਇੱਕ ਬੱਕਰਾ ਬਾਈ ਕੋਲੇ ਸੀਗਾ ਤੇ ਅੱਜ ਸਪੈਸ਼ਲ ਬੱਚਿਆਂ ਦਾ ਬਾਪ ਬਾਈ ਦੇਖਣ ਆਇਆ। ਤੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਕਿਵੇਂ ਲੱਗਿਆ ਬਾਈ ਫਿਰ ਅੱਜ?
ਬਹੁਤ ਵਧੀਆ ਬਾਈ, ਬਹੁਤ ਮਨ ਖੁਸ਼ ਹੋ ਗਿਆ ਬਾਈ।
ਤੇ ਕਿੰਨੇ 2 ਸਾਲਾਂ ਬਾਅਦ ਤੈਨੂੰ ਅੱਜ ਕਿਵੇਂ ਆਇਆ ਵੀ ਮੱਟ ਦਾਦੂ ਵਾਲੇ ਕੋਲੇ ਜਾ ਕੇ ਆਈਏ?
ਮੋਹ ਪਿਆਰ ਸੀ ਬਾਈ ਤੇਰੇ ਨਾਲ, ਜ਼ਰੂਰ ਮਿਲ ਕੇ ਆਉਣਾ ਸੀ। ਅੱਗੇ ਵੀ ਗੱਲ ਚੱਲੀ ਸੀਗੀ ਵੀ ਬਾਈ ਨੂੰ ਵੀ ਮਿਲ ਕੇ ਜ਼ਰੂਰ ਆਉਣਾ। ਤੇ ਬਾਕੀ ਆਪਾਂ ਨੂੰ ਬਾਈ ਹੋਰ ਜਾਨਵਰ ਵੀ ਚਾਹੀਦੇ ਸੀ, ਪੱਠਾਂ ਵੀ ਆਪਾਂ ਨੂੰ ਚਾਹੀਦੀਆਂ।
ਹਾਂ ਹਾਂ।
ਤੇ ਤਾਂ ਕਰਕੇ ਇੱਕ ਸ਼ੌਂਕ ਆ ਬਾਈ ਜਾਨਵਰ ਦਾ, ਭਰਾਵਾਂ ਨਾਲ ਮਿਲਣ ਦਾ ਤੇ ਜਾਨਵਰਾਂ ਦਾ ਸ਼ੌਂਕ ਕਰਨਾ।
ਪੱਠਾਂ ਵੀ ਬਾਈ ਵਰਗਿਆਂ ਨੇ ਲੈਣੀਆਂ ਸੀ। ਪੱਠਾਂ ਤੁਹਾਨੂੰ ਪਤਾ ਹੀ ਆ ਬਾਈ, ਆਪਣੇ ਕੋਲੇ ਜਾਨਵਰ ਥੋੜੇ ਆ ਹਨਾ, ਵੀ ਪਹਿਲਾਂ ਸੇਲ ਸੂਲ ਹੋ ਗਈਆਂ, ਕੁਛ ਆਪ ਰੋਕਣੀਆਂ ਨੇ, ਕੁਛ ਦਿੱਤੀਆਂ ਹੋਈਆਂ ਨੇ, ਤਾਂ ਕਰਕੇ ਪੱਠਾਂ ਦਾ ਬਾਈ ਵਰਗਿਆਂ ਨੂੰ, ਪੱਠਾਂ ਬਾਰੇ ਪਲਾਨ ਦੱਸ ਬਈ, ਤੁਹਾਨੂੰ ਕੀ ਆਖਿਆ ਅੱਜ ਮੈਂ ਸੱਚ?
ਪੱਠਾਂ ਦਾ ਬਾਈ ਤੁਸੀਂ ਐਂ ਕਿਹਾ ਰੁਕੋ ਬਾਈ, ਵੇਟ ਕਰੋ, ਵੀ ਦੇਵਾਂਗੇ ਜ਼ਰੂਰ, ਪਰ ਵੇਟ ਕਰਾਂਗੇ। ਕੋਈ ਨਹੀਂ, ਆਪਾਂ ਬਾਈ ਤੇਰੇ ਤੋਂ ਹੀ ਲੈਣੀਆਂ ਤੇ ਵੇਟ ਕਰਾਂਗੇ।
ਵੀ ਇਹਨਾਂ ਨੂੰ ਘੱਟੋ ਘੱਟ ਮੁੜਦੇ ਸੂਏ ਪੱਠਾਂ ਦੇਣੀਆਂ ਨੇ, ਵੀ ਹਜੇ ਤੀ ਬੱਕਰੀਆਂ ਨਹੀਂ ਕ੍ਰਾਸ ਹੋਈਆਂ ਕੋਈ, ਹਜੇ ਤੇ ਕੋਈ 5 ਮਹੀਨੇ ਬਾਅਦ ਸੂਣਾ ਗਾ, ਫਿਰ ਗਾਂਹ 2 ਮਹੀਨੇ ਫੇਰ ਮੰਨ ਕੇ ਵੀ 8 ਮਹੀਨਿਆਂ ਦੀ ਵੇਟਿੰਗ ਮੰਨ। 8 ਮਹੀਨੇ ਤੱਕ ਕੋਈ ਜਾਨਵਰ ਨਹੀਂ ਬਾਈ, ਠੀਕ ਹੈ, ਜਵਾਬ ਦਿੱਤਾ ਹੈ। ਚਲੋ ਜਿਨ੍ਹਾਂ ਨਾਲ ਕਿਉਂਕਿ ਗੱਲਾਂ ਬਾਤਾਂ ਆਪਣੀਆਂ ਹੋਈਆਂ ਨੇ, ਉਹਨਾਂ ਨੂੰ ਹੀ ਜਾਨਵਰ ਆਪਾਂ ਦੇਣੇ ਆ। ਆਏਂ ਨਹੀਂ ਵੀ ਜੇ ਆਹ ਭਰਾ ਅੱਜ ਆਪਾਂ ਨੂੰ ਜਾਣਦੇ ਆ, ਕਰਦੇ ਆ, ਮਿਲਦੇ ਆ, ਵੀ ਸਿਫਾਰਸ਼ ਵੀ ਮੰਨ ਵੀ ਇੱਕ ਵੀ ਆਪਣਾ ਜਾਨਵਰ ਤਿਆਰ ਕਰੀ ਬੈਠੇ ਆ, ਪਰ ਨਹੀਂ, ਸਾਰਿਆਂ ਨੂੰ ਬਰਾਬਰ ਹੋ ਕੇ ਟੱਕਰਦੇ ਆ। ਤੇ ਇੱਧਰ ਬਾਈ ਕੁਲਵਿੰਦਰ ਆ। ਬਾਈ ਕੁਲਵਿੰਦਰ, ਕੀ ਹਾਲ ਆ ਜੀ?
ਵਧੀਆ ਬਾਈ, ਵਧੀਆ।
ਦੇਖਦੇ ਹੋ ਨੇ ਪੇਜ ਆਪਣਾ?
ਹਾਂ।
ਕਿਵੇਂ ਲੱਗਦਾ ਫਿਰ?
ਬਹੁਤ ਵਧੀਆ ਯਾਰ।
ਵਧੀਆ ਲੱਗਦਾ।
ਸਾਨੂੰ ਤਾਂ ਯਾਰ ਕਹਿਣਾ ਵੀ ਅਸੀਂ ਤਾਂ ਬਹੁਤ ਥਾਵਾਂ ਤੇ ਗਏ ਸੀ ਅਸੀਂ ਪਹਿਲਾਂ।
ਅੱਛਾ ਅੱਛਾ।
ਪਰ ਸਾਨੂੰ ਯਾਰ ਇਮਾਨਦਾਰੀ ਤਾਂ ਇੱਥੇ ਦਿਸੀ, ਤਾਂ ਹੀ ਅੱਜ ਤੁਹਾਨੂੰ।
ਨਹੀਂ ਚਲੋ ਧੰਨਵਾਦ ਯਾਰ।
ਚੱਲੀ ਸਾਰਾ ਕੁਝ ਹੀ ਜਾਂਦਾ ਹੈ।
ਹਾਂ ਹਾਂ।
ਹਾਂ, ਤੇ ਪਰ ਸਾਨੂੰ ਉਹਦੇ ਆਖਣ ਨੂੰ ਯਕੀਨ ਇੱਥੇ ਖੜਿਆ ਆ ਕੇ।
ਵੇਖ, ਹਰ ਇੱਕ ਵਾਸਤੇ ਕੋਈ ਸਾਰੇ ਵਾਸਤੇ ਬੰਦਾ ਚੰਗਾ ਨਹੀਂ ਹੁੰਦਾ, ਸਾਰੇ ਵਾਸਤੇ ਮਾੜਾ ਨਹੀਂ ਹੁੰਦਾ। ਜੇ ਤੇਰੇ ਵਾਸਤੇ ਮੈਂ ਅੱਜ ਇਮਾਨਦਾਰ ਲੱਗਦਾ, ਐ ਨਹੀਂ ਪਤਾ ਬਾਹਲਿਆਂ ਦੇ ਅੱਖਾਂ 'ਚ ਰੜਕਦਾ ਹੋਵਾਂ।
ਹਾਂ, ਉਹ ਤਾਂ ਹੁੰਦਾ।
ਤੇ ਬਾਈ ਕੁਲਵਿੰਦਰ ਨੇ ਵੀ ਪੱਠ ਲੈਣੀ ਹੈ ਬਾਈ, ਤੇ ਕੁਲਵਿੰਦਰ ਨੂੰ ਵੀ ਬਾਈ ਨੈਕਸਟ ਟਾਈਮ ਹੀ ਦੇਣਾ। ਐਤਕੀ ਜੇ ਕੋਈ ਨਿਕਲਦੀ ਹੋਈ ਜ਼ਰੂਰ ਇੱਕ ਅੱਧੀ ਕੱਢਾਂਗੇ, ਪਰ ਨਹੀਂ ਮੇਰੇ ਹਿਸਾਬ ਨਾਲ ਹੋਣਾ ਕੰਮ।
ਨਹੀਂ, ਅਸੀਂ ਇੰਤਜ਼ਾਰ ਕਰਾਂਗੇ।
ਹਾਂ, ਤੇ ਬਾਈ ਨੇ ਜਦੋਂ ਆਪਾਂ ਨੂੰ ਐਂ ਵੀ ਕਹਿਤਾ ਵੀ ਇੰਤਜ਼ਾਰ ਕਰਨਾ ਹੈ, ਕੋਈ ਗੱਲ ਨਹੀਂ, ਸਭ ਤੋਂ ਵਧੀਆ ਗੱਲ ਹੈ ਇੰਤਜ਼ਾਰ ਕਰਨਗੇ ਤਾਂ। ਤੇ ਜਿਹੜਾ ਬਾਈ ਕੋਲੇ ਬੱਚਾ ਗਿਆ ਜੌਣਾ, ਉਹਦੀਆਂ ਵੀ ਤੁਹਾਨੂੰ ਮੈਂ ਵਿੱਚ ਸ਼ਾਰਟ ਲਾਉਣੀ ਆ ਬਾਈ। ਤੇ ਅੱਗੇ ਜਿਹੜੀ ਗੱਲ ਮੇਨ ਆ ਵੀ ਬਾਈ ਦਾ ਕੰਮ ਵਧਾਉਣਾ ਆਪਾਂ, ਜੇ ਕੋਈ ਆਪਣੇ ਕੋਲੋਂ ਜਾਨਵਰ ਗਿਆ ਆਪਣੀ ਲਾਈਨ ਦਾ ਹੈਗਾ, ਤੇ ਆਪਾਂ ਜੇ ਉਹਦੀ ਕੋਈ ਪ੍ਰਮੋਸ਼ਨ ਹੀ ਲਾ ਲਓ, ਚਲੋ ਇੱਕ ਪ੍ਰਮੋਸ਼ਨ ਸ਼ਬਦ ਹੋ ਜਾਂਦਾ, ਵਾਧਾ ਕਰਾਉਣਾ, ਜੋ ਆਪਾਂ ਕਰਦੇ ਆ ਉਹ ਚ ਕੋਈ ਆਏਂ ਨਹੀਂ, ਕੋਈ ਮੈਨੂੰ ਨਹੀਂ ਘਾਟਾ, ਕੋਈ ਬਾਈ ਨੂੰ ਨਹੀਂ ਘਾਟਾ, ਕੋਈ ਕਿਸੇ ਹੋਰ ਨੂੰ ਨਹੀਂ, ਤੇ ਮੱਚਣ ਦਾ ਕੋਈ ਫਾਇਦਾ ਨਹੀਂ ਹੁੰਦਾ, ਠੀਕ ਆ। ਤੇ ਗਾਂਹ ਬਾਈ ਨੂੰ ਹੁਣ ਅੱਜ ਪੂਰਾ ਗਾਈਡ ਕੀਤਾ ਹੈ ਵੀ ਬੱਕਰੀਆਂ ਵਧਾ, ਠੀਕ ਹੈ, ਵੀ ਉਦੋਂ ਛੱਡ, ਘੱਟੋ ਘੱਟ ਕਿੰਨੀ ਹਾਈਟ ਹੋਣੀ ਹੈ ਬੱਚੇ ਦੀ ਹੁਣ?
45 ਹੈ ਬਾਈ।
ਕੀ ਦੰਦ ਕਰ ਗਿਆ?
ਇਹ 6ਦੰਦ ਹੋ ਗਿਆ ਬਾਈ।
6ਦੰਦ।
2 ਸਾਲ ਹੋ ਗਏ, 5 ਅਪ੍ਰੈਲ 2 ਸਾਲ ਦਾ ਹੋਇਆ, 5 ਅਪ੍ਰੈਲ 2 ਦਿਨ ਹੋ ਗਏ, 2 ਸਾਲ ਹੋ ਗਏ।
2 ਸਾਲ ਹੋ ਗਏ, 2 ਸਾਲਾਂ 'ਚ ਦੋ ਜਾਨਵਰ ਹੀ ਸਾਂਭੇ ਆ। ਪਰ ਸਾਂਭੇ ਸ਼ੌਂਕ ਨਾਲ ਆ, ਉਹਦੇ ਭੈਣ ਦੇ ਵੀ ਸ਼ਾਟ ਲਾਵਾਂਗੇ ਤੇ ਇਹਦੇ ਬੱਚੇ ਦੇ ਵੀ ਲਾਵਾਂਗੇ। ਮਾਂ ਦੀਆਂ ਪਈਆਂ ਕੋਈ ਵੀਡੀਓ?
ਹਾਂ, ਮਾਂ ਦੀ ਵੀਡੀਓ ਪਈ ਹੈ।
ਮਾਂ ਦੇ ਪਏ ਆ, ਮਾਂ ਦੀਆਂ ਵੀ ਲਾਵਾਂਗੇ। ਤੇ ਜਿੰਨੇ ਸੋਹਣੇ ਬਾਈ ਲਏ ਸੀ ਜਾਨਵਰ, ਬਾਈ ਨੇ ਓਨੇ ਸੋਹਣੇ ਸਾਂਭੇ ਵੀ ਐ। ਵਜਨ ਕਿੰਨਾ ਉਹਦਾ?
1.5 ਕੁਇੰਟਲ ਆ ਬਾਈ।
ਪੂਰਾ ਜਮਾ ਕੰਡੇ ਤੋਂ?
ਪੂਰਾ। ਪਲੱਸ ਭਾਵੇਂ ਹੋਵੇ, ਘੱਟ ਨਹੀਂ।
1.5 ਕੁਇੰਟਲ ਬਹੁਤ ਬਣ ਜਾਂਦਾ।
ਹਾਂ, ਬਹੁਤ।
ਵੇਖ ਲੈ ਕਦੇ ਆਖੀ
ਬਹੁਤ ਬਣ ਜਾਂਦਾ, ਮੈਂ ਤਾਂ ਆਪ ਕਹਿਣਾ।
ਲੱਖ ਰੁਪਈਆ ਨਾਮ ਨੂੰ ਨਾ ਕਿਤੇ ਗੱਲ ਕਰਾ ਦੇ।
ਨਹੀਂ, ਹੁਣ ਤੱਕ ਹੈ ਵੀ, ਹੁਣ ਤਾਂ ਤੋਲ ਵੀ ਲਓ।
ਅੱਛਾ।
ਹਾਂ, ਹੁਣ ਤਾਂ ਮੌਕੇ ਤੇ ਜਦੋਂ ਮਰਜ਼ੀ।
ਹਾਈਟ 45 ਇੰਚ।
ਹਾਂ, 45।
ਕਿੰਨੀ ਕਰ ਜੂ ਹਾਈਟ ਗਾਂਹ ਜਾ ਕੇ?
ਵੇਖੋ, 1 ਇੰਚ, 1.5 ਇੰਚ ਜੇ ਹੋਰ ਵੱਧ ਜੇ।
ਨਹੀਂ, ਵਧੂਗਾ।
ਵਧੂਗਾ, ਸਾਲ ਪਿਆ ਹਜੇ ਅਡਲਟ।
ਨਹੀਂ ਨਹੀਂ, ਸਾਲ ਨਹੀਂ, ਜਿੱਦੇ 8 ਦੰਦ ਹੋ ਗਏ, 8 ਦੰਦ ਤੋਂ ਬਾਅਦ ਵੀ ਫੀਤਾ ਮਾਰਨੀ। ਜਿਹੜੇ ਆਪਣੇ ਜਿੰਨੇ ਵੀ ਲੈਣ ਦੇ ਬੱਚੇ ਆ, ਜਿੰਨੇ ਜਿਵੇਂ ਬਾਈ ਪੰਮੇ ਕੋਲੋਂ ਆਏ ਨੇ, ਇਹਨਾਂ ਦੀ ਖਾਸੀਅਤ ਹੀ ਸਾਲਿਆਂ ਦੀ ਇਹ ਰਹਿੰਦੀ, 8 ਦੰਦ ਤੋਂ ਬਾਅਦ ਵੀ ਇਹ ਵੱਧਦੇ ਆ, ਕੱਦ ਕਰਦੇ ਆ। ਪੱਠਾਂ ਨੇ ਭਾਵੇਂ ਖੀਰੀਆਂ ਕ੍ਰੋਸ ਕਈ ਵਾਰੀ ਹੋ ਜਾਂਦੀਆਂ ਨੇ। ਆਹ ਨਾਗਣੀ ਖੜੀ ਆ, 9.5 ਮਹੀਨੇ ਦੀ ਸੂ ਪਈ ਸੀ ਇਹ। ਇਹਦਾ ਵਿਦ ਰਿਕਾਰਡ ਪਿਆ ਆਪਣੇ ਕੋਲੇ। ਤੇ ਆਹ ਵੇਖ ਲਾ, ਉਦੋਂ ਮੈਂ ਸਗੋਂ ਦੀ ਵੇਚਦਾ ਸੀ ਕਿਉਂਕਿ ਅਣਜਾਣ ਹੁੰਦਾ ਸੀ, ਤੇ ਅੱਜ ਦੀ ਘੜੀ ਆਹੀ ਆਪਣੇ ਕੋਲੇ ਖੜੀ ਹੈ, ਰੰਗ ਲਾ ਰੱਖੇ ਨੇ, ਠੀਕ ਹੈ। ਤੇ ਇਹ ਸੀ ਬਾਈ ਨਵਜੋਤ, ਤੇ ਪਿੰਡ ਬਾਈ ਦਾ ਫਾਜ਼ਿਲਕਾ ਕਿੰਨੀ ਪੈ ਜਾਂਦਾ, ਕਿਹੜਾ ਪਿੰਡ ਸੀ? ਸ਼ਹਿਰ ਹੀ ਪੈ ਗਿਆ ਤੇ ਉੱਥੇ ਲਾਉਂਦੇ ਆ ਬਾਈ ਨੂੰ ਕੰਮ ਤੇ ਬਾਈ, ਕਿਉਂਕਿ ਉਧਰਲੇ ਬਥੇਰੇ ਆਪਣੇ ਯਾਰ ਬੇਲੀ ਨੇ।
ਖਾਸ ਫਾਜ਼ਿਲਕਾ ਹੀ ਹੈ ਬਾਈ।
ਜ਼ਰੂਰੀ ਨਹੀਂ ਵੀ ਸਾਰਿਆਂ ਨੂੰ ਆਪਾਂ ਇੱਥੇ ਹੀ ਲੈ ਕੇ ਆ, ਆਪਾਂ ਤਾਂ ਨਜ਼ਾਰੇ ਲੁੱਟਦੇ ਆ, ਸਿੱਧੀ ਗੱਲ ਆ ਬਈ, ਹਨਾ। ਤੇ ਉੱਥੇ ਵੀ ਬਾਈ ਦਾ ਕੰਮ ਕਾਰ ਚਲਾਉਂਦੇ ਆ। ਤੇ ਬਾਈ ਕੁਲਵਿੰਦਰ ਨੂੰ ਵੀ ਪੱਠ ਦੇਣੀ, ਇਹਨੂੰ ਮੁੜਦੇ ਗੇੜੇ ਦੇਵਾਂਗੇ, ਐਤਕੀ ਬਾਈ ਹੈ ਨਹੀਂ। ਤੇ ਆਏਂ ਨਹੀਂ ਬਈ ਬਾਹਰੋਂ ਚਾਹ ਚੱਕ ਕੇ ਦੇ ਦਾਂਗੇ। ਤੇ ਕੁਲਵਿੰਦਰ ਨੂੰ ਬਈ ਆਪਣੇ ਤੇ ਫੁੱਲ ਮਾਣ ਹੈ ਕਿ ਕੁਲਵਿੰਦਰ ਹੈ ਨਹੀਂ?
ਨਹੀਂ, ਸਹੀ ਗੱਲ ਆ ਬਈ।
ਫੁੱਲ ਹੈ।
ਜਮਾਂ ਫੁੱਲ।
ਇੱਕ ਇਹਨਾਂ ਨੇ ਯਾਰ ਨੂੰ ਵੀ ਦਵਾਉਣੀਆਂ ਸੀ ਆਪਦੇ ਨੂੰ, ਉਹਨੂੰ ਵੀ ਵੀਡੀਓ ਕਾਲ ਕੀਤੀ, ਉਹਨੂੰ ਵੀ ਭਾਈ ਆਪਾਂ ਜਵਾਬ ਹੀ ਦਿੱਤਾ ਗਾ ਅੱਜ ਵੀ ਆਉਣ ਵਾਲੇ ਸੂਏ 'ਚ ਦਵਾਂਗੇ ਜੇ ਬਾਈ ਨਿਕਲੀਆਂ ਤਾਂ, ਹਨਾ, ਐਤਕੀ ਨਹੀਂ। ਤੇ ਸੋ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ, ਮਿਲਦੇ ਆ।